Baljit ਯਾਰ, ਹਿਸਾਬ ਕੀਤਾ ਦਸ ਹਜ਼ਾਰ ਰੁਪਏ ਰਲਦਾ ਵਿੱਚ।
ਨਾ ਕਦੀ ਇੱਧਰ ਤੁਰੇ ਫਿਰਦੇ, ਕਦੀ ਉੱਧਰ ਤੁਰੇ ਫਿਰਦੇ, ਆਪੇ ਪਰੇਸ਼ਾਨ ਹੋਈ ਜਾਣਾ। ਉਹਨਾਂ ਨੂੰ ਪੁੱਛ ਲਓ ਹਾਂ, ਨਹੀਂ ਰਲਦਾ ਤੇ ਮੈਨੂੰ ਕਿਹੜਾ ਤੁਸੀਂ ਦਿੱਤਾ ਸੀ?
ਯਾਰ ਪੈਸੇ ਤੇ ਮੈਂ ਸਾਰਿਆਂ ਤੁਹਾਨੂੰ ਦਿੱਤੇ ਵਰਤਣ ਵਾਸਤੇ, ਤੇ ਹੁਣ ਮੈਨੂੰ ਨੀ ਚੇਤਾ ਆਉਂਦਾ ਕਿਹਨੂੰ ਵੱਧ ਦੇ ਦਿੱਤੇ, ਕਿਹਨੂੰ ਘੱਟ ਦੇ ਦਿੱਤੇ ਆ।
ਵਿਆਹਾਂ ਸ਼ਾਦੀਆਂ ਵਿੱਚ ਵੱਧ ਘੱਟ ਖਰਚੇ ਹੀ ਜਾਂਦੇ ਹੁੰਦੇ ਆ। ਜੇ ਨਹੀਂ ਨਾ ਰਲਦੇ ਤੇ ਉੱਥੇ ਆਪਣੇ ਭਰਾ ਨਾਲ ਬਹਿ ਕੇ ਹਿਸਾਬ ਕਰੋ, ਸਾਨੂੰ ਕਾਹਨੂੰ ਟੈਨਸ਼ਨ ਦੇਣ ਡਏ ਵਾਧੂ ਦੀ।
ਜਦੋਂ ਹੱਦ ਵਾਲੀ ਗੱਲ ਆ, ਭਰਾ ਨੇ ਵੀ ਕਹਿਣਾ ਕਿ ਤੇਰੇ ਕੋਲ ਹਿਸਾਬ ਕਿਤਾਬ ਆ।
ਤੇ ਦਿੱਤੇ ਤੇ ਸਾਨੂੰ ਸਾਰਿਆਂ ਨੂੰ ਹੀ ਆ ਨਾ ਰਲ ਮਿਲ ਕੇ।
ਤੂੰ ਇਹ ਤਾਂ ਪੁੱਛਣਾ ਕਿ ਜੇ ਤੁਹਾਡੇ ਕੋਲ ਕਿਸੇ ਕੋਲ ਬਚੇ ਤਾਂ ਦੱ- ਦੱਸਿਆ ਕਿਸੇ ਨੇ ਕੁਛ ਨਹੀਂ ਮੈਨੂੰ।
ਸਾਰਿਆਂ ਨੇ। ਮੈਨੂੰ ਇਹ ਦੱਸੋ, ਤੁਸੀਂ ਇਕੱਲਿਆਂ ਨੇ ਠੇਕਾ ਲਿਆ ਵਾ ਟੈਨਸ਼ਨ ਲੈਣ ਦਾ? ਹੋਰ ਵੀ ਬੜੇ ਜੀ ਆ, ਉਹਨਾਂ ਨੂੰ ਟੈਨਸ਼ਨ ਦਿਆ ਕਰੋ।
ਜ਼ਿੰਮੇਵਾਰੀ ਸਾਰੀ ਮੇਰੇ ਹੱਥ, ਟੈਨਸ਼ਨ ਮੈਂ ਹੀ ਲੈਣੀ ਆ।
ਜ਼ਿੰਮੇਵਾਰੀ ਆ ਤੇ। ਹਾਏ ਹਾਏ, ਆਹ ਕੀ ਕੀਤਾ ਵਾ? ਹਾਏ, ਕੋਈ ਬੰਨਾ ਹੈ, ਬੰਨਿਆ ਨਾ ਹੋਵੇ ਵਿੱਚ। ਨਹੀਂ ਅਮਨ, ਆਹ ਕੀ ਕੀਤਾ ਵਾ?
ਹਾਂਜੀ ਦੀਦੀ। ਉਹ ਇਹ ਤੇ ਮੈਂ ਉਦਾਂ ਹੀ ਬੰਨੀਆਂ ਸੀ, ਚਾਦਰ ਇਕੱਠੀ ਨਹੀਂ ਹੁੰਦੀ ਏਦਾਂ, ਤਾਂ ਕਰਕੇ ਮੈਂ ਗੰਢਾਂ ਮਾਰਤੀਆਂ।
ਹਾਏ ਹਾਏ, ਕਿ ਚੱਜੀਏ ਖੋਲ ਕੇ ਧੋ ਲੈਂਦੀ ਹਾਂ। ਇਹ ਖੋਲਣ ਦੀ ਹਿੰਮਤ ਨਹੀਂ ਪਈ ਤੇਰੇ। ਮੈਂ ਕਿਹਾ ਪਤਾ ਨਹੀਂ ਕਿਹੜਾ ਮੰਤਰ ਮਾਰਿਆ ਹੋਣਾ ਇਹਦੇ ਵਿੱਚ।
ਆਹੋ ਮਾਰਿਆ ਮੈਂ ਮੰਤਰ, ਮੈਂ ਏਦਾਂ ਹੀ ਪਾਤੀਆਂ, ਫਿਰ ਕੀ ਹੋਇਆ?
ਕੀ ਪਤਾ ਤੇਰੇ ਵਰਗੀ ਦਾ ਕੀ ਭਰੋਸਾ।
ਲੈ ਦੱਸ ਦੀਦੀ, ਹੱਦ ਹੋ ਗਈ।
ਹੱਦ ਤੇ ਤੁਹਾਡੇ ਵਾਲੀ ਹੋ ਗਈ ਵੀ ਜੇ ਧੋਣ ਲੱਗਣਾ ਹੁੰਦਾ ਵਾ ਤੇ ਬੰਦਾ ਖੋਲ ਕੇ ਧੋ ਲੈਂਦਾ। ਕਹਿੰਦਾ ਹੁੰਦਾ ਨਾ।
ਹਾਏ ਤੇ ਦੀਦੀ ਏਦਾਂ ਵੀ ਧੋ ਹੋ ਹੀ ਗਈ ਆ, ਫਿਰ ਕੀ ਹੋ ਗਿਆ?
ਨਹੀਂ ਨਾ ਬੁਰੀ ਲੱਗਦੀ ਹੁਣ ਵੇ, ਜੇ ਪਹਿਲਾਂ ਖੋਲ ਕੇ ਧੋਤੀ ਹੁੰਦੀ ਤੇ ਇਹਦੇ ਵੱਟ ਨਿਕਲ ਜਾਣੇ। ਹੁਣ ਇਹਨੂੰ ਵੱਟ ਪਏ ਹੋਣੇ ਆ, ਵੱਟ ਕਿੱਦਾਂ ਨਿਕਲ, ਹੁਣ ਪ੍ਰੈਸ ਕਰੂੰਗੀ।
ਤੇ ਕਰ ਲਓ ਦੀਦੀ ਪ੍ਰੈਸ, ਫਿਰ ਕੀ ਆ?
ਮੈਂ ਕਿਉਂ ਕਰਾਂ, ਵਿਛਾਉਣੀ ਤੇ ਤੂੰ ਆ।
ਤੇ ਚੱਲ ਠੀਕ ਆ ਫਿਰ, ਰਹਿਣ ਦੋ, ਮੈਂ ਏਦਾਂ ਹੀ ਵਿਛਾਉਣੀ ਆ ਫੇਰ। ਫੇਰ ਐਵੇਂ ਟੈਨਸ਼ਨ ਲਈ ਜਾਂਦੇ ਬਿਨਾਂ ਮਤਲਬ ਤੋਂ।
ਇੱਥੋਂ ਪਤਾ ਲੱਗਦਾ ਕਚਾਰ ਦਾ ਤੇ ਸਚਾਰ ਦਾ। ਇਹੋ ਕਿਤੇ ਸਚਾਰੀ ਹੁੰਦੀ, ਖੋਲ ਖੋਲ ਗੰਢਾਂ ਧੋਤੀਆਂ ਹੁੰਦੀਆਂ। ਉੱਥੇ ਕਿਹੜਾ ਤੂੰ ਹੱਥ ਨਾਲ ਮਲ ਮਲ ਧੋਣੇ ਸੀ।
ਹਾਏ ਹਾਏ ਦੀਦੀ, ਕੀ ਫਸ ਗਿਆ ਵਿੱਚ ਫਿਰ ਜੇ ਏਦਾਂ ਧੋਤੀਆਂ ਤੇ? ਤੁਸੀਂ ਖੋਲ ਕੇ ਦੇ ਦਿਆ ਕਰੋ ਫਿਰ, ਮੈਂ ਧੋ ਦਿਆ ਕਰੂੰਗੀ। ਇੱਕ ਮੈਂ ਕੱਪੜੇ ਧੋਵਾਂ ਤੇ ਉੱਤੋਂ ਦੀ।
ਸਵਾਹ ਗੱਲ ਕਰਨੀ ਆ, ਪਹਿਲਾਂ ਸਿਰ ਦੇ ਵਾਲਾਂ ਨੂੰ ਪੈਣਾ ਹੁੰਦਾ ਵਾ। ਆ ਜਿਹੜੇ ਦੋ ਹੈਗੇ ਆ ਨਾ, ਇਹ ਵੀ ਖਰੇ ਮੈਂ ਪਟਾ ਕੇ ਕਿਸੇ ਦਿਨ ਬਹਿ ਜਾਣਾ ਵਾ ਇਹਦੇ ਕੋਲੋਂ। ਸੱਸ ਚੰਗੀ ਟੱਕਰ ਗਈ ਹੈ ਨਾ, ਤੈਨੂੰ ਨੀ ਨਾ ਕੋ ਕਹਿੰਦੀ। ਮੇਰੀਆਂ ਤਾਂ ਉਹਨੇ ਵੀ ਬੜੀਆਂ ਨੇਰੀਆਂ ਲਿਆਂਦੀਆਂ ਸੀ। ਮੈਨੂੰ ਤਾਂ ਕਚਾਰ ਸਚਾਰ ਹੀ ਬੜੇ ਦੱਸਦੀ ਹੁੰਦੀ ਸੀ ਉਹ ਵੀ।
ਤੁਸੀਂ ਜੋ ਸੱਸ ਵਾਲੇ ਕੰਮ ਪੂਰੇ ਕਰ ਲੈਂਦੇ ਆ ਤੇ।
ਕਿਹੜੇ ਵੇਲੇ ਆਪਾਂ ਸੱਸ ਵਾਲੇ ਕੰਮ ਪੂਰੇ ਕੀਤੇ ਆ, ਹੈ? ਜੇ ਚੰਗੀ ਮੱਤ ਕੋਈ ਦੇ ਹੀ ਦਿੰਦਾ ਤੇ ਮੱਤ ਲੈ ਲਈਦੀ ਹੋਈ ਦੀ ਆ।
ਓਏ ਮੱਤਾਂ ਬਾਅਦ ਚ ਦੇ ਲਈ, ਹਿਸਾਬ ਕਰ ਲੈਣ ਦਿਓ ਸਾਨੂੰ।
ਨਾਲੇ ਮੈਨੂੰ ਨਹੀਂ ਲੋੜ ਮਰਚਾਂ।
ਆ ਬੜਾ ਮਜ਼ਾ ਆਉਣ ਡਿਆ, ਲਾਈਵ ਚੱਲਣ ਡਿਆ ਕੰਮ।
ਉਹ ਚੁੱਪ ਕਰ ਜਾ ਤੂੰ, ਲਾਈਵ ਚੱਲਣਾ ਦਸ ਹਜ਼ਾਰ ਦਾ ਲਾਈਵ ਪੂਰਾ ਕਰ ਪਹਿਲਾਂ, ਮੇਰੇ ਤੇ ਨਹੀਂ ਦਿਮਾਗ 'ਚ ਪੈਣ ਦਿਆ।
ਤੇ ਖਰਚਾ ਗਿਆ ਨਾ ਫਿਰ ਕੀ, ਦਸ ਹਜ਼ਾਰ ਦਾ ਕੀ ਆ?
ਲੈ ਬੱਲੇ ਤੇਰੇ, ਤੂੰ ਵੀ ਕਹਦਾ ਦਸ ਹਜ਼ਾਰ ਦਾ ਕੀ ਆ, ਉਹ ਤਾਂ ਭਾਬੀ ਤੇਰੀ ਨਹੀਂ, ਦਸ ਹਜ਼ਾਰ ਦੀ ਕਿਹੜੀ ਗੱਲ ਵਾ।
ਆਹੋ, ਤੇ ਪੰਜ ਸੌ ਹਜ਼ਾਰ ਕਰਕੇ ਵੀ ਵਿਆਹ ਦਿੱਤੀ ਦਿੱਤੇ ਗਏ ਹੋਣੇ ਕਿਤੇ।
ਮੁੜ ਕੇ ਮੇਰੀ ਨਾ ਲਗਾ ਤੇ ਕੱਲ ਨੂੰ ਚੜਿਓ ਸਾਰੇ ਜਾਣੇ ਕਿ ਪੈਸੇ ਤੇਰੇ ਕੋਲ ਤੇ ਕਿੱਥੇ ਗਏ ਆ।
ਉਹ ਦਸ ਪੰਦਰਾਂ ਹਜ਼ਾਰ ਦਾ ਨਾਲ ਕੋਈ ਨਹੀਂ ਫਰਕ ਪੈਂਦਾ।
ਚੱਲ ਜੇ ਨਹੀਂ ਨਾ ਫਰਕ ਪੈਂਦਾ ਠੀਕ ਵਾ।
ਹਾਂਜੀ।
ਤੇ ਆਹ ਹੁਣ ਦੋ ਲੱਖ ਅਠਾਈ ਹਜ਼ਾਰ ਰੁਪਏ ਰਹਿ ਗਿਆ ਵਾ, ਇਹਦਾ ਦੱਸ ਕੀ ਕਰਨਾ ਈ?
ਇਹ ਰਹਿਣ ਦੋ ਜਮਾ ਖਾਤੇ 'ਚ, ਹੋਰ ਕੀ ਹੈ।
ਚੱਲ ਠੀਕ ਆ ਫਿਰ, ਲੈ ਨਹੀਂ ਯਾਰ ਆ ਹੁਣ ਆ ਯੂ ਚੇਤਾ ਰੱਖੀ।
ਚੇਤਾ ਹੀ ਆ ਗਏ।
ਹਾਏ ਹਾਏ, ਤੁਹਾਡਾ ਦਿਮਾਗ ਖਰਾਬ ਆ ਭਲਾ?
ਕਿਉਂ?
ਹਾਏ ਹਾਏ, ਪੰਦਰਾਂ ਹਜ਼ਾਰ ਦਾ ਘਪਲਾ ਹੋ ਗਿਆ ਤੇ ਤੁਹਾਨੂੰ ਪਤਾ ਨਹੀਂ ਲੱਗਾ?
ਕਿਹੜਾ ਕਬਲਾ?
ਹਾਏ, ਤੇ ਆ ਘਪਲਾ ਹੀ ਆ, ਦੱਸ ਉਹਨਾਂ ਨੂੰ ਪਤਾ ਹੀ ਨਹੀਂ ਪੰਦਰਾਂ ਹਜ਼ਾਰ ਰੁਪਇਆ ਕਿੱਥੇ ਗਿਆ।
ਉਹ ਵਿਆਹ 'ਚ ਖਰਚੇ ਹੋ ਗਏ ਹੋਣੇ ਆ, ਜਿੱਤਾ ਬੰਦੇ ਨੂੰ ਭੁੱਲ ਹੀ ਜਾਂਦਾ ਵਾ।
ਹਾਏ ਨੀ, ਖਰਚੇ ਹੋਣ ਤੇ ਪਤਾ ਨਾ ਹੋਵੇ ਵੀ ਕਿੱਥੇ ਖਰਚੇ ਗਏ ਤੇ ਕਿੱਥੇ ਨਹੀਂ ਖਰਚੇ ਗਏ। ਇਹ ਘਪਲੇ ਹੀ ਹੁੰਦੇ ਆ।
ਸੌ ਰਿਸ਼ਤੇ ਦਾ ਟੱਕਰ ਦੇ ਵਿਆਹ ਦੇ ਵਿੱਚ ਕਿਤੇ ਬਿੱਲ ਬੁੱਲ ਦਿੱਤਾ ਹੋਣਾ ਕਿਤੇ।
ਇੰਨਾ ਦਸ ਪੰਦਰਾਂ ਹਜ਼ਾਰ ਥੋੜਾ ਹੁੰਦਾ ਭਲਾ?
ਪੰਦਰਾਂ ਹਜ਼ਾਰ ਰੁਪਈਆ ਹੀ ਆ ਤੇ ਫੇਰ ਕੀ ਹੋ ਗਿਆ ਵਾ?
ਹਾਏ ਹਾਏ, ਤੇ ਤੁਸੀਂ ਖਰਚਿਆ ਪੰਦਰਾਂ ਹਜ਼ਾਰ?
ਤੇਰੇ ਕਹਿਣ ਦਾ ਮਤਲਬ ਕੀ ਆ?
ਨਹੀਂ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਵਿੱਚੋਂ ਪੈਸਾ ਖਰਚਿਆ ਕੋਈ ਪੰਦਰਾਂ ਹਜ਼ਾਰ ਚੋਂ?
ਨਹੀਂ, ਮੈਂ ਨਹੀਂ ਖਰਚਿਆ।
ਤੇ ਫਿਰ ਇਹਦਾ ਮਤਲਬ ਕੀ ਹੋਇਆ?
ਉਹ ਜਿਹਦੇ ਕੋਲ ਜ਼ਿੰਮੇਵਾਰੀ ਹੁੰਦੀ ਨਾ, ਉਹਦੇ ਸਿਰ ਸੌ ਟੈਨਸ਼ਨਾਂ ਹੁੰਦੀਆਂ ਵਾ।
ਹਾਏ ਹਾਏ, ਤੁਹਾਨੂੰ ਹੁਣ ਮੈਂ ਕਿੱਦਾਂ ਸਮਝਾਵਾਂ? ਇਹ ਉਹਨਾਂ ਨੇ ਨੱਪ ਲਏ ਆ ਪੈਸੇ, ਇਹ ਇਦਾਂ ਹੀ ਖਰਚ ਖੁਰਚ ਲੈਂਦੇ ਵਿੱਚੋਂ ਤੇ ਤੁਹਾਨੂੰ ਪਤਾ ਨਹੀਂ ਲੱਗਦਾ, ਤੇ ਪੱਲਿਓ ਤਾਂ ਤੁਹਾਡੇ ਵੀ ਤੇ ਜਾਂਦੇ ਹੀ ਆ ਨਾ ਉਹ।
ਕਿੱਦਾਂ ਨੱਪ ਲਿਆਉਣਗੇ?
ਉਹਨਾਂ ਨੇ ਤੇ ਕਹਿ ਦਿੱਤਾ ਹੁਣ ਕਿ ਪਤਾ ਨਹੀਂ ਕਿੱਥੇ ਗਿਆ ਤੇ ਕਿੱਥੇ ਨਹੀਂ ਗਏ, ਤੇ ਤੁਹਾਨੂੰ ਤੁਹਾਨੂੰ ਤੁਹਾਡੇ ਉਹ 'ਚ ਜਾਂਦੇ ਆ ਇਹ ਪੈਸੇ, ਹੋਰ ਕਿੱਦਾਂ ਜਾਂਦੇ?
ਜੇ ਦਿਮਾਗ 'ਚ ਹੇਰਾ ਫੇਰੀ ਹੁੰਦੀ, ਮੈਨੂੰ ਪੁੱਛਣ ਹੀ ਆਉਣਾ ਹਨਾ।
ਹਾਏ ਹਾਏ, ਉਹ ਤੇ ਸਿਰਫ ਉਦਾਂ ਹੀ ਨਾਮ ਕਰਦੇ ਆ ਆ ਕੇ ਕਿ ਹਾਂ ਮੈਂ ਪੁੱਛਿਆ ਨਾ ਤੇ ਚੱਲ ਮੈਂ ਸੱਚਾ ਹੋ ਜਾਣਾ ਆ।
ਤੇ ਮੈਂ ਵੀ ਖੁੱਲੇ ਤੇ ਮੈਂ ਵੀ ਖੁੱਲੇ ਵਰਤਦਾ ਹੀ ਆ।
ਤੁਹਾਨੂੰ ਸਮਝ ਹੀ ਨਹੀਂ ਆਉਂਦੀ ਇੰਨੀ ਕੁ ਗੱਲ ਦੱਸ।
ਨਹੀਂ, ਜਿਹੜਾ ਮੈਂ ਕਮਾਉਂਦਾ ਮੈਂ ਘਰ ਦਿੰਦਾ ਵਾਂ।
ਹਾਏ ਹਾਏ, ਤੇ ਉਹ ਤੁਹਾਡਾ ਵੱਖਰਾ ਆ ਨਾ ਕੰਮ। ਉਹ ਭਾਜੀ ਇੱਦਾਂ ਕੰਮ ਕਰ ਲੈਣ, ਉਹ ਜਿੱਦਾਂ ਮਰਜ਼ੀ ਨੌਕਰੀ ਕਰਨ ਤੇ ਆਪਣਾ ਕਮਾਉਣ ਤੇ ਜਿੱਦਾਂ ਮਰਜ਼ੀ ਰੱਖਣ, ਪਰ ਇਹ ਪੈਲੀ ਦਾ ਜਿਹੜਾ ਇਹ ਤੇ ਸਾਂਝਾ ਖਾਤਾ ਆ ਨਾ, ਇਹ ਤੇ ਜਿੰਨੀ ਕਮਾਈ ਹੋਣੀ ਉਹ ਤਾਂ ਸਾਂਝੀ ਆ ਨਾ।
ਤੇ ਜੇ ਮੈਂ ਘਰ ਨਹੀਂ ਕੰਮ ਕਰਦਾ ਤੇ ਕਮਾਉਣ ਜਾਂਦਾ ਤੇ ਫੇਰ ਹੀ ਆਉਂਦੇ ਪੈਸੇ ਬਾਹਰੋਂ ਪੈਸੇ।
ਹਾਏ, ਮੈਂ ਤੁਹਾਨੂੰ ਹੁਣ ਕਿੱਦਾਂ ਸਮਝਾਵਾਂ? ਇਹ ਜਿਹੜੇ ਪੈਲੀ ਦੇ ਆ ਖ- ਅ, ਖ- ਜਿੰਨੇ ਅਸੀਂ ਕਮਾਉਂਦੇ ਆ ਪੈਲੀ ਤੇ ਜਿਹੜੇ ਹੁੰਦੇ ਆ, ਤੇ ਉਹ ਸਾਂਝਾ ਹੀ ਹੋਇਆ। ਜਿਹੜੇ ਤੁਸੀਂ ਕਮਾਈ ਕਰਦੇ ਬਾਹਰ ਖੇਡਣ ਜਾਂਦੇ, ਉਹ ਵੱਖਰੇ ਹੋ ਗਏ, ਜਿੱਦਾਂ ਮਰਜ਼ੀ ਉਹਨੂੰ ਖਰਚੋ। ਤੁਹਾਨੂੰ ਇੰਨੀ ਗੱਲ ਸਮਝ ਹੀ ਨਹੀਂ ਲੱਗਣ ਦੀ ਹੈਗੀ। ਪੰਦਰਾਂ ਹਜ਼ਾਰ ਰੁਪਇਆ ਤੁਸੀਂ ਮੰਨੋ ਚਾਹੇ ਨਾ ਮੰਨੋ, ਉਹ ਭਾਜੀ ਹੁਣਾਂ ਨੇ ਨੱਪ ਲਏ ਆ। ਤੁਸੀਂ ਨਹੀਂ ਖਰਚੇ, ਫਿਰ ਇਹਦਾ ਮਤਲਬ ਇਹੀ ਹੋਇਆ ਨਾ ਉਹਨਾਂ ਨੇ ਫਿਰ ਨੱਪ ਲਏ।
ਮੈਨੂੰ ਨਹੀਂ ਤੇਰੇ।
ਸੱਚੇ ਹੋਣ ਦੇ ਮਾਰੇ ਤੇ ਮੁੜ ਕੇ ਆ ਕੇ ਤੇ ਇੱਥੇ ਹਿਸਾਬ ਕਿਤਾਬ ਕਰਨ ਲੱਗ ਪੈਂਦੇ।
ਚੱਲ ਤੂੰ ਕੰਮ ਕਰ ਆਪਣਾ, ਦਿਮਾਗ ਤੇ ਇੰਨਾ ਜ਼ੋਰ ਨਾ ਦੇ ਤੇ ਮੈਂ ਕਰ ਲਾਂ ਕੋਈ ਹਿਸਾਬ।
ਕਰੀ ਜਾਓ, ਮੇਰਾ ਤਾਂ ਫਰਜ਼ ਬਣਦਾ ਸੀ ਤੁਹਾਨੂੰ ਦੱਸਣਾ, ਬਾਕੀ ਤੁਹਾਡੀ ਮਰਜ਼ੀ। ਆਹ, ਕਰੀ ਜਾਓ ਜੋ ਮਰਜ਼ੀ।
ਪੇਕੇ ਘਰ ਇਦਾਂ ਚੱਲਦਾ ਹਿਸਾਬ।
ਕੀ ਮਤਲਬ ਪੇਕੇ ਘਰ ਚੱਲਦਾ ਏਦਾਂ ਹਿਸਾਬ? ਹੈਂ, ਇੱਕ ਤੁਹਾਨੂੰ ਚੰਗੀ ਸਲਾਹ ਦਓ ਤੇ ਤੁਸੀਂ ਤੁਸੀਂ ਪੇਕਿਆਂ ਦੇ ਕਿੱਦਾਂ ਜਾਣਨੇ?
ਭਾਬੀ ਭੂਬੀ ਏਦਾਂ ਹੀ ਕਰਦੇ ਪੇਕਿਆਂ ਜਾਣ ਦੇ।
ਕੋਈ ਗੱਲ ਨਹੀਂ, ਪਛਤਾਉਂਗੇ ਕਿਸੇ ਦਿਨ। ਨਾ ਮੰਨੋ, ਮੈਨੂੰ ਕੀ ਆ, ਮੇਰਾ ਤਾਂ ਫਰਜ਼ ਬਣਦਾ ਹੀ ਦੱਸਣਾ।
ਮੈਂ ਪਛਤਾਊਂਗਾ ਨਾ, ਤੂੰ ਆਪਣਾ ਕੰਮ ਕਰ ਪਹਿਲਾਂ।
ਚੱਲ ਠੀਕ ਹੈ, ਮਰਜ਼ੀ ਤੁਹਾਡੀ।
ਆਏ ਹਾਏ, ਇੰਨਾ ਲੱਤਾਂ ਨੂੰ ਗਰਮੀ ਕਿਉਂ ਲੱਗਣ ਡਈ, ਸੇਕ ਜਿਹਾ ਲੱਗਣ ਡਿਆ। ਆਏ ਹਾਏ, ਅੱਖ ਲੱਗ ਗਈ ਮੇਰੀ ਤੇ ਧੁੱਪ ਵੇਖ ਕਿੰਨੀ ਆ ਗਈ ਆ ਮੈਨੂੰ। ਮੈਂ ਆਂਦੀ ਪਤਾ ਨੀ ਕਾਹਦਾ ਸੇਕ ਜਿਹਾ ਆਉਣ ਡਿਆ। ਅੱਜ ਮੈਨੂੰ ਰਾਤ ਵੀ ਨੀ ਨੀਂਦ ਆਈ, ਐਵੇਂ ਤਾਂ ਥਕੇਵਾਂ ਜਿਹਾ ਹੋਇਆ ਵਾ। ਤੇ ਮੈਂ ਤੇ ਭੈਣ ਜੀ ਵੱਲ ਵੀ ਘੜੀ ਜਾਣਾ ਹੈਗਾ, ਰਿੰਪੀ ਹੁਣਾਂ ਵੱਲ। ਮੈਂ ਹਾਂ ਕਿਤੇ ਸੁੱਤੀਆਂ ਤੇ ਨਹੀਂ ਕਿਤੇ ਹੋਣਗੀਆਂ, ਪਰ ਨਹੀਂ, ਮੇਰੀ ਅੱਖ ਲੱਗ ਗਈ ਦਿਨ ਤੇ ਜਦੋਂ ਨੀਗਾ ਇੰਨਾ ਗਿਆ। ਜਾਨੀ ਆ, ਫੋਨ ਲੈ ਹੀ ਜਾਵਾਂ ਨਾਲ। ਕੀ ਕਰਨਾ ਫੋਨ, ਕੁੜੀ ਦਾ ਫੋਨ ਆਉਣਾ ਗਾ, ਉਹਨੇ ਕਿਤੇ ਚੋਰੀ ਛੱਪੀ ਲਾਉਣਾ, ਰਹਿਣ ਦੇ ਪਿਆ। ਜਾਨੀ ਆ ਮੈਂ ਉਹਨਾਂ ਵੱਲ। ਵਾਹਵਾ ਨਿੱਘ ਜਿਹਾ ਆਇਆ ਹੈਗਾ ਓਦਾਂ। ਸਰੀਰ ਨੀ ਕੰਮ ਕਰਨ ਡਿਆ, ਪਤਾ ਨੀ ਕੀ ਗੱਲ ਸੀ।
ਹੈਲੋ, ਸਤਿ ਸ੍ਰੀ ਅਕਾਲ ਭੈਣੇ, ਸਤਿ ਸ੍ਰੀ ਅਕਾਲ। ਕਿੰਨੀ ਕੁ ਵਾਰ ਬੁਲਾ ਦੇਣੀ ਆ? ਆਹੋ, ਮੈਂ ਤੂੰ ਜੋ ਆਖਣ ਡਈ ਮੈਨੂੰ ਵੀ ਕੱਲੀ ਮੇਰੇ ਨਾਲ ਗੱਲ ਕਰੀ ਵੱਖਰੀ ਹੋ ਕੇ, ਤੇ ਮੈਨੂੰ ਤਾਂ ਉਦੋਂ ਟੈਨਸ਼ਨ ਪੈ ਗਈ। ਮੈਂ ਕਿਹਾ ਹੈ ਇਹਨੇ ਮੇਰੇ ਨਾਲ ਵੱਖਰੀ ਹੋ ਕੇ ਕੀ ਗੱਲ ਕਰ ਲੈਣੀ ਆ? ਤੇ ਮੈਂ ਤੇ ਮਸਾਂ ਹੀ ਕੋਠੇ ਤੇ ਚੜੀ ਤੇ ਸਾਓ ਸਾਈ ਹੁਣ ਆਈ। ਹਾਂ, ਦੱਸ ਕੀ ਆ?
ਮੇਰੀ ਕੁੜੀ ਇਹਨਾਂ ਨੇ ਮੂੰਹ ਗਾੜੀ ਲਿਆਂਦੀ ਸਾਰਿਆਂ ਨੇ ਰਲ ਮਿਲ ਕੇ। ਹਾਂ ਹਾਂ ਆਵਾਜ਼ ਤੇ ਦੇਣ ਡਈ ਆ। ਅੱਛਾ, ਭੈਣ ਦਾ ਦੋਤਾ, ਨਨਾਣ ਦਾ ਮੁੰਡਾ, ਅੱਛਾ ਭਾਜੀ ਦੀ ਭੈਣ ਦਾ ਮੁੰਡਾ, ਆਹੋ ਦੋਤਾ ਹੀ ਲੱਗਾ। ਨਹੀਂ ਭੈਣਾ, ਹੁਣ ਤਾਂ ਅਸੀਂ ਮਸਾਂ ਹੀ ਇੱਕ ਬੰਨੇ ਜੇ ਗੱਲ ਇੱਧਰੋਂ ਹਟੀ ਤੇ ਉੱਧਰੋਂ ਸ਼ੁਰੂ ਤੇ ਉੱਧਰੋਂ ਹਟੀ ਤੇ ਉੱਧਰੋਂ ਸ਼ੁਰੂ, ਤੈਨੂੰ ਕਿਹੜਾ ਸਾਰਾ ਭੁਲੇਖਾ ਵਾ ਕਿਸੇ ਗੱਲ ਦਾ, ਪਤਾ ਹੀ ਆ ਨਾ ਸਾਰਾ। ਹੁਣ ਅਸੀਂ ਲਾਈ ਆ ਬਾਹਰ ਦੀ ਫੈਲ, ਆਪਾਂ ਨੀ ਦੱਸਿਆ ਕਿਸੇ ਨੂੰ ਵੀ ਹੱਲੇ ਵੀ ਚੱਲ ਅੱਛਾ ਗੱਲ ਬਣੂਗੀ, ਕੁੜੀ ਚੱਲ ਜੂਗੀ ਤੇ ਫੇਰ ਦੱਸਾਂਗੇ। ਅੱਗੇ ਸਾਰੀਆਂ ਗੱਲਾਂ ਕਰ ਕਰਕੇ ਤੇ ਅਸੀਂ ਤੇ ਬਹੁਤ ਕੰਮ ਖਰਾਬ ਹੋਇਆ ਸਾਡਾ। ਨਹੀਂ ਭੈਣਾ, ਹੁਣ ਨਹੀਂ ਅਸੀਂ ਰਿਸ਼ਤਾ ਕਰਨਾ ਏਦਾਂ। ਹੁਣ ਸਾਡੀ ਧੀ ਦਾ ਕੀ ਪਤਾ ਵੀਜ਼ਾ ਬਾਬੇ ਨੇ ਕਿਰਪਾ ਕਰਤੀ ਅੱਜ ਆ ਜੇ ਭਲਕੇ ਆ ਜੇ, ਨਾਲੇ ਅਸੀਂ ਪੈਸੇ ਭਰੇ, ਕਿੰਨਾ ਸਾਡਾ ਖਰਚਾ ਹੋਣ ਡਿਆ ਵਾ। ਆਹੋ ਤੂੰ ਸਹਿਮਤ ਵਾ ਮੇਰੀ ਗੱਲ ਨਾਲ ਤੇ ਮੈਂ ਵੀ ਤੇਰੀ ਗੱਲ ਨਾਲ ਸਹਿਮਤ ਆ, ਮੇਰੀ ਤੇ ਸੁਣ ਲੈ ਫਿਰ। ਹਾਂ ਤੇ ਆ ਗਿਆ ਵੀਜ਼ਾ, ਸਾਡੀ ਤੇ ਕੁੜੀ ਨੇ ਚੱਲ ਜਾਣਾ ਵਾ। ਤੇ ਕੋਈ ਗੱਲ ਨਹੀਂ, ਜੇ ਤੇਰਾ ਦੋਤਾ ਸੋਹਣਾ ਸੁਨੱਖਾ ਪੈਲੀ ਬੰਨਾ ਸਭ ਕੁਛ ਵਾ ਤੇ ਆਈਲੈਟਸ ਕੀਤੀ ਆ ਤੇ ਉਹ ਸਿੱਧਾ ਜਾਵੇ ਹਾਂ ਬਾਹਰ। ਅੱਛਾ ਨਹੀਂ ਨਹੀਂ, ਅਸੀਂ ਹੁਣ ਕੋਰਟ ਮੈਰਿਜ ਵਾਲੀ ਗੱਲ ਨਹੀਂ ਭੈਣ ਕਰਨੀ। ਨਹੀਂ ਨਹੀਂ ਨਹੀਂ, ਹੁਣ ਕੋਰਟ ਮੈਰਿਜ ਵਾਲੀ ਗੱਲ ਨਹੀਂ ਉਹ ਕਰਨੀ, ਉਹ ਕੋਰਟ ਮੈਰਿਜ ਨਹੀਂ ਗੀ ਕਰਨੀ। ਹੁਣ ਕੁੜੀ ਅਸੀਂ ਘਲਾ ਦੇਣੀ ਬਾਹਰ। ਹਾਂ ਸਾਡੀ ਧੀ ਉੱਥੇ ਸਮਝ ਲੱਗੂ, ਚੰਗਾ ਕੰਮ ਬਣੂਗਾ, ਸਭ ਕੁਝ ਚੰਗਾ ਸਾਨੂੰ ਦੱਸੂਗੀ। ਤੇ ਜੇ ਤੇਰਾ ਉਦੋਂ ਤੱਕ ਨਾ ਦੋਤਾ ਬਾਹਰ ਜਾਊਗਾ ਤੇ ਫੇਰ ਅਸੀਂ ਵੇਖਾਂ ਚਾਖਾਂਗੇ ਤੇ ਰਿਸ਼ਤਾ ਬਣੂਗਾ ਤੇ ਆਪਾਂ ਜ਼ਰੂਰ ਬਣਾਵਾਂਗੇ, ਪਸੰਦ ਸਾਨੂੰ ਆਜੂਗਾ ਉੱਧਰੋਂ ਉੱਧਰ ਹੀ। ਤੇ ਭੈਣਾ ਤੂੰ ਤੇ ਕਹਿੰਦੀ ਸੋਹਣਾ, ਆਹੋ ਮੈਨੂੰ ਵੀ ਪਤਾ ਸੋਹਣਾ ਵਾ, ਗਾੜੀ ਧੀਆਂ ਪੁੱਤਾਂ ਦੇ ਹੱਥਾਂ 'ਚ ਗੱਲਾਂ ਹੁੰਦੀਆਂ ਵਾ ਨਾ, ਧੀਆਂ ਪੁੱਤ ਵੀ ਉੱਧਰ ਉੱਧਰ ਹੀ ਪਸੰਦ ਕਰਨ ਤੇ ਫੇਰ ਹੀ ਗੱਲ ਹੁੰਦੀ ਆ। ਹੁਣ ਤੈਨੂੰ ਪਤਾ ਹੀ ਆ ਵੀ ਮਾਪੇ ਆਪਣੇ ਥਾਂ ਵਾ ਤੇ ਧੀਆਂ ਪੁੱਤ ਆਪਣੇ ਥਾਂ ਵਾ। ਜੇ ਤੂੰ ਨਿਆਣੀ ਨਹੀਂ ਤੇ ਫਿਰ ਤੂੰ ਕੀ ਗੱਲਾਂ ਕਰਦੀ ਆਂਦੀ ਹੈ, ਮੈਂ ਕਿਹੜੀ ਨਿਆਣੀ ਆ। ਆਹੋ ਨਹੀਂ ਨਹੀਂ, ਹੁਣ ਤੇਰੇ ਭਾਜੀ ਨੇ ਵੀ ਨਹੀਂ ਮੈਨੂੰ ਤੇ ਲੱਗਦਾ ਮੰਨਣਾ, ਤੇ ਬਾਕੀ ਉਹ ਡੇ ਝੋਨਾ ਵਢਾਉਣ ਤੇ ਆਉਂਦੇ ਆ ਤੇ ਫਿਰ ਮੈਂ ਬਹਿ ਕੇ ਗੱਲ ਕਰੂੰਗੀ, ਜੇ ਉਹ ਕਹਿਣਗੇ ਤੇ ਮੈਂ ਤੈਨੂੰ ਜਿਹੜੀ ਗੱਲਬਾਤ ਹੋਊਗੀ ਦੱਸ ਦੂੰਗੀ। ਹਾਂ ਤੇ ਜੇ ਅੰਜਲ ਹੋਊਗਾ ਤੇ ਜਿੱਥੇ ਕਿਸਮਤ ਵਿੱਚ ਮੇਰੀ ਧੀ ਦੇ ਹੋਇਆ ਉੱਥੇ ਤੇ ਹੋ ਹੀ ਜਾਣਾ ਵਾ। ਮਾਲਕ ਨੇ ਕੀ ਪਤਾ ਕਿੰਨਾ ਕੁ ਚੰਗਾ ਕਰ ਦੇਣਾ। ਅਸੀਂ ਗੁਰੂ ਘਰ ਗਾੜੀ ਸਵੇਰੇ ਉੱਠ ਕੇ ਜਾਂਦੇ, ਅਰਦਾਸਾਂ ਬੇਨਤੀਆਂ ਕਰਦੇ ਆ, ਸਾਨੂੰ ਹੁਣ ਪੂਰੀ ਆਸ ਆ ਵੀ ਸਾਡੀ ਧੀ ਦਾ ਚੰਗਾ ਕੰਮ ਬਣ ਜਾਣਾ ਵਾ। ਆਹੋ ਬਣਾਉਣ ਵਾਲਾ ਤੇ ਮਹਾਰਾਜ, ਤੇ ਮਹਾਰਾਜ ਗਾੜੀ ਅਰਦਾਸਾਂ ਕਰਦੇ ਆ। ਹਾਂ ਕੋਈ ਗੱਲ ਨਹੀਂ, ਕੋਈ ਨਹੀਂ ਕੋਈ ਨਹੀਂ, ਤੁਸੀਂ ਉਹਨੂੰ ਘਲਾਓ ਬਾਹਰ ਅੰਦਰ, ਉਹ ਕੰਮ ਧੰਦਾ ਕਰੇ। ਸਾਡੇ ਸਿਰ ਤੇ ਤੁਸੀਂ ਇਹ ਨਾ ਆਖਿਓ ਵੀ ਉਹਨਾਂ ਦੀ ਕੁੜੀ ਜਾਣੀ ਆ ਤੇ ਫੇਰ ਅਸੀਂ ਰਿਸ਼ਤਾ ਕਰਨਾ ਵਾ। ਤੁਸੀਂ ਆਪਣੀ ਕਾਰਵਾਈ ਕਰਦੇ ਰਹੋ, ਜੇ ਤੇ ਕੋਈ ਹੋ ਜਾਊਗਾ ਤੇ ਚੰਗਾ ਵਾ, ਤੇ ਜੇ ਨਾ ਹੋਊਗਾ ਤੇ ਜਿੱਦਾਂ ਦਾ ਸਾਡਾ ਸਿਸਟਮ ਬਣੂਗਾ ਕੋਈ ਅਸੀਂ ਤੁਹਾਨੂੰ ਦੱਸ ਦਾਂਗੇ ਬਾਅਦ ਚ। ਜੇ ਅੰਜਲ ਹੋਊਗਾ ਤੇ ਹੋ ਜਾਊਗਾ, ਨਹੀਂ ਤੇ ਕੋਈ ਗੱਲ ਨਹੀਂ।
ਨਹੀਂ, ਗੁੱਸਾ ਕਾਹਤੋਂ ਕਰਦੀ? ਇਹ ਚ ਗੁੱਸੇ ਵਾਲੀ ਗੱਲ ਤੇ ਨਾ ਹਨੋਰਿਆਂ ਵਾਲੀ ਗੱਲ ਆ ਭੈਣ ਜੀ ਕੋਈ ਵੀ। ਹਨੋਰੇ ਨਾ ਮਾਰ ਤੂੰ ਏਦਾਂ ਮੈਨੂੰ। ਹੁਣ ਗਾੜੀ ਸਭ ਕੁਝ ਵੇਖਣਾ ਪੈਣਾ ਵਾ ਨਾ ਸਾਨੂੰ, ਅਸੀਂ ਅੱਗੇ ਬੜਾ ਪਛੜ ਗਏ ਆ। ਲੈ ਦੱਸ, ਉਮਰ ਦੀ ਵੀ ਕੋਈ ਗੱਲ ਹੁੰਦੀ ਆ? ਉਮਰ ਭੈਣ, ਉਮਰ ਤੇ ਤੀਹਾਂ ਪੈਂਤੀਆਂ ਪੈਂਤੀਆਂ ਸਾਲਾਂ ਦੀ ਅੱਜ ਕੱਲ੍ਹ ਕੁੜੀਆਂ ਦੀ ਹੋ ਜਾਂਦੀ ਆ। ਜਦੋਂ ਬਾਹਰਲੇ ਮੁਲਕਾਂ 'ਚ ਨਿਆਣੇ ਜਾਂਦੇ, ਪੱਕੇ ਹੁੰਦਿਆਂ ਕਿੰਨਾ ਕਿੰਨਾ ਟਾਈਮ ਲੱਗਦਾ ਵਾ। ਉਦੋਂ ਉਮਰਾਂ ਨਹੀਂ ਲੋਕੀ ਵੇਂਹਦੇ, ਉਦੋਂ ਲੋਕੀ ਸੁੱਖ ਵੇਂਹਦੇ ਤੇ ਸਭ ਕੁਝ ਵੇਖਦੇ ਆ। ਸਾਡੀ ਧੀ ਸਾਡੇ ਵਾਸਤੇ ਨਿਆਣੀ ਆ। ਚਲੋ ਠੀਕ ਆ, ਚੰਗਾ ਫਿਰ। ਸਾਰੀਆਂ ਗੱਲਾਂ ਕਰਕੇ ਤੇ ਹੁਣ ਉਮਰ ਸੁਣਾਉਂਦੀ ਮੈਨੂੰ, ਗੁੱਸਾ ਹੀ ਚੜ੍ਹਾਤਾ ਸਗੋਂ। ਅਸੀਂ ਨਹੀਂ ਕਰਨਾ ਕੁਰਨਾ।
ਦੀਦੀ, ਉਹ ਮੰਮੀ ਕਿੱਥੇ ਆ?
ਕਿਉਂ, ਤੂੰ ਕੀ ਮੰਮੀ ਨੂੰ ਕਹਿਣਾ?
ਕੁਛ ਨਹੀਂ, ਮੈਂ ਕਹਿਣਾ ਸੀਗਾ ਮੈਨੂੰ ਨਾ ਦੂਸਰਾ ਪੋਚਾ ਲਿਆ ਦਿਓ, ਇਹਦੇ ਨਾਲ ਨਹੀਂ ਮੇਰੇ ਤੋਂ ਲੱਗਦਾ ਲੁਗਦਾ।
ਕਿਉਂ ਕਿਉਂ ਨਹੀਂ ਲੱਗਦਾ?
ਇਹਨੂੰ ਘੜੀ ਘੜੀ ਧੋਣਾ ਪੈਂਦਾ ਆ ਤੇ ਇਹ ਦੇਖ ਲਓ ਸਾਰੇ ਨਗ ਨਿਕਲ ਗਏ ਚੂੜੇ ਦੇ। ਉਹ
ਹੁਣ ਤੇਰਾ ਇਰਾਦਾ ਹੋਣਾ ਵੀ ਮੈਂ ਮੰਮੀ ਨੂੰ ਲੱਭ ਕੇ ਤੇ ਕਹਿੰਦੀ ਆ ਵੀ ਦੀਦੀ ਨੂੰ ਕਹਿ ਪੋਚਾ ਲਾਇਆ ਕਰੇ, ਮੇਰੇ ਕੋਲ ਹੋਰ ਥੋੜੇ ਕੰਮ ਵਾ।
ਉਹ ਨਹੀਂ ਦੀਦੀ, ਉਹ ਜਿਹੜਾ ਦੂਸਰਾ ਹੁੰਦਾ ਆ, ਉਹ ਮੈਜਿਕ ਮੋਪ ਜਿਹੜਾ ਹੁੰਦਾ ਆ, ਉਹਦੇ ਨਾਲ ਵਧੀਆ ਲੱਗ ਜਾਂਦਾ।
ਹਾਂ।
ਮੇਰੇ ਤੋਂ ਨਹੀਂ ਇੰਨਾ ਹੱਥ ਨਾਲ ਧੋ ਹੁੰਦਾ, ਇਹਨੂੰ ਕਰੋ।
ਨੀ ਭੈਣਾ, ਉਹ ਚੋਚਲੇ ਹੀ ਹੁੰਦੇ ਆ ਸਾਰੇ, ਅਸੀਂ ਉਹ ਕਰ ਕਰਕੇ ਵੇਖ ਲਏ ਆ। ਆਓ ਵੇ ਪਿਆ, ਹੁਣ ਮਿੱਟੀ ਪਾਈ ਉਹਦੇ ਚ, ਗਮਲਾ ਬਣਾਇਆ ਹੀ ਉਹਨੂੰ। ਹੁਣ ਐਵੇਂ ਟੁੱਚ ਟੁੱਚ ਕਰਦੇ ਰਹੋ, ਲੱਗਦਾ ਹੈ ਨਹੀਂ ਇਹਦੇ ਨਾਲ ਤੇ ਮਿੰਟੋ ਮਿੰਟ ਹੀ ਲੱਗ ਜਾਂਦਾ ਵਾ।
ਮੇਰੇ ਤੋਂ ਨਹੀਂ ਲੱਗਦਾ ਦੀਦੀ, ਉਹ ਵਧੀਆ ਸਮਾਂ ਤੇ।
ਤੈਨੂੰ ਹੁਣ ਤੋਂ ਹੀ ਕੰਮ ਤੋਂ ਜਵਾਬ ਦੇਈ ਜਾਂਦੀ ਤੇ ਗਾਂਹ ਕੀ ਬਣੂਗਾ?
ਮੈਂ ਕੰਮ ਤੋਂ ਕਦੋਂ ਜਵਾਬ ਦੇਣੀ? ਮੈਂ ਕਿਹਾ ਮੈਨੂੰ ਦੂਸਰਾ ਪੋਚਾ ਚੱਲ ਲਿਆ ਦਿੰਦੇ।
ਤੇ ਇਹ ਜਵਾਬ ਹੀ ਹੁੰਦਾ ਵਾ, ਇਹ ਸਿੱਧਾ ਸਿੱਧਾ ਨਹੀਂ ਤੇ ਐ ਵਲ ਵਲ ਪਾ ਕੇ ਹੋਊਗਾ।
ਉਹਨਾਂ ਲੈ ਦੱਸ ਦੀਦੀ, ਵਧੀਆ ਲੱਗ ਜਾਂਦਾ ਮੇਰੇ ਕੋਲ।
ਉਹ ਵੇਲਾ ਫੋਨ ਆ ਗਿਆ ਈ ਓ, ਜਾਂ ਮੰਮੀ ਦੇ ਉਹ ਪੇਕਿਆਂ ਤੇ ਹੋਣਾ, ਜਾਂ ਚੁੱਕ, ਮੈਂ ਪਾਣੀ ਲਾ ਲਾ।
ਤੁਸੀਂ ਚੱਕ ਲਓ, ਮੈਂ ਕਿਹੜਾ ਕਿਸੇ ਨੂੰ ਜਾਣਦੀ ਆ, ਮੈਨੂੰ ਕੀ ਪਤਾ ਕਿਹਦਾ ਫੋਨ ਆ ਤੇ ਕਿੱਦਾਂ।
ਤੇ ਜਾਣ ਪਛਾਣ ਕਰ ਨਾ, ਮੇਰੀ ਤੇ ਬਥੇਰੀ ਹੋਈ ਆ, ਜਾ ਚੁੱਕ। ਉਹ ਕੱਟਿਆ ਜਾਣਾ ਨਹੀਂ ਤੇ ਮੰਮੀ ਨੇ ਫੇਰ ਆਖਣਾ ਮੇਰੇ ਪੇਕਿਆਂ ਦਾ ਫੋਨ ਆਇਆ, ਚੁੱਕਿਆ ਨਹੀਂ ਕਿਸੇ ਨੇ।
ਮੰਮੀ, ਮੈਂ ਸੁੱਖ ਬੋਲਣ ਡਈ ਆਂ, ਮੈਂ ਠੀਕ ਨਹੀਂ ਆ ਤੇ ਮੇਰਾ ਪਤਾ ਲੈ ਜਾਓ ਆ ਕੇ।
ਹੈਂ, ਕੱਟਿਆ ਵੀ ਗਿਆ।
ਕੌਣ ਸੀ?
ਉਹ ਪਤਾ ਨਹੀਂ, ਕੋਈ ਸੁੱਖ ਹੀਗੀ। ਕੱਟ ਗਿਆ।
ਹਾਏ ਹਾਏ, ਸੁੱਖ ਦਾ ਫੋਨ ਆਇਆ ਸੀ। ਹਾਏ ਵੇ, ਕਿੱਡੀ ਚਲਾਕ ਵਾ।
ਆਹੋ।
ਉਹ ਕੌਣ ਆ ਦੀਦੀ?
ਹੋਊਗੀ ਕੋਈ, ਤੈਨੂੰ ਉਹਦਾ ਨਾ ਮਤਲਬ, ਜਾ ਜਾ ਕੇ ਆਪਣਾ ਕੰਮ ਕਰ।
ਤਾਂ ਹੀ ਤੇ ਕਿਹਾ ਸੀ ਤੁਹਾਨੂੰ, ਆਪੇ ਚੱਕ ਲਓ ਫੋਨ ਜੇ ਨਹੀਂ ਦੱਸੋ।
ਵੇਲਾ ਸੁੱਖ ਦੇ ਕੰਮ, ਇਹ ਅੱਗੋਂ ਪਿੱਛੋਂ ਵੀ ਫੋਨ ਕਰਦੀ ਹੋਣੀ ਮੰਮੀ ਨੂੰ, ਤੇ ਮੰਮੀ ਵੇਲਾ ਕਿੱਡੀ ਚਲਾਕ ਆ, ਮੰਮੀ ਨੇ ਵੀ ਨੀ ਕਦੀ ਨਾਂ ਲਿਆ। ਸਾਰੇ ਅੰਦਰ ਖਾਤੇ ਕੰਮ ਕਰਦੀਆਂ ਇਹੋ ਜਿਹੇ, ਤੇ ਮੈਂ ਸਾਡੇ ਸਾਹਮਣੇ ਚੰਗੀਆਂ ਬਣ ਜਾਂਦੀਆਂ, ਅਸੀਂ ਅਸੀਂ ਤੇ ਮਿਲਦੇ ਨਹੀਂ, ਸਾਰੇ ਪਵਾੜੇ ਹੀ ਤੇਰੇ ਆ। ਪਵਾੜੇ ਤੇ ਮੈਂ ਕਹਿੰਦੀ ਸਾਰੇ ਮਾਤਾ ਦੇ ਆ। ਅੰਦਰ ਖਾਤੇ ਕਈ ਕੋ ਕਰਦੀ ਰਹਿੰਦੀ ਆ। ਤੁਸੀਂ ਇੱਥੇ ਫੋਨ ਵੇਖੀ ਜਾਇਆ ਕਰੋ, ਬਾਹਰ ਦੀ ਬਿਰਕ ਵੀ ਰੱਖ ਲਿਆ ਕਰੋ ਕਿਤੇ।
ਨਾ ਹੁਣ ਬਾਹਰ ਕੀ ਹੋ ਗਿਆ ਵਾ?
ਆ ਮਾਈ ਆਪਣੀ ਦੇ ਕੰਮ ਵੇਖ ਲੋ।
ਕੀ ਆਂਦੀ ਮਾਈ?
ਮਾਈ ਨੀ ਕੋ ਵੀ ਆਂਦੀ, ਉਹਦਾ ਫੋਨ ਆਂਦਾ ਹੀ।
ਹਾਂ, ਕੀ ਹੋ ਗਿਆ? ਗੱਲ ਦੱਸ, ਬੁਝਾਰਤਾਂ ਨਾ ਪਾ।
ਉਹਦਾ ਮ, ਸੁੱਖ ਦਾ ਫੋਨ ਆਉਂਦਾ ਹੀ ਮਾਤਾ, ਕੀ ਪਤਾ ਕਦੋਂ ਕਦਾ ਆਉਂਦਾ, ਕਦੋਂ ਕਦੀਆਂ ਗੱਲਾਂ ਕਰਦੀ ਆ। ਸਾਨੂੰ ਤੇ ਨਹੀਂ ਨਾ ਕਿਸੇ ਗੱਲ ਦਾ ਪਤਾ। ਆ ਮੈਂ ਫੋਨ ਆਉਣ ਡਿਆ ਸੀ, ਮੈਂ ਕਿਹਾ ਮੰਮੀ ਦੇ ਪੇਕਿਆਂ ਦਾ ਆਉਣ ਡਿਆ ਵਾ। ਮੈਂ ਅਮਨ ਨੂੰ ਕਿਹਾ, ਮੈਂ ਫੋਨ ਚੁੱਕ, ਕਹਿੰਦੀ ਦੀਦੀ ਇਹ ਸੁੱਖ ਕੌਣ ਆ? ਮੈਂ ਕਿਹਾ ਤੂੰ ਸੁੱਖ ਨੂੰ ਕੀ ਕਹਿਣਾ ਵਾ, ਫੋਨ ਮੈਨੂੰ ਫੜਾ। ਤੇ ਮੈਂ ਫਟਾਫਟ ਇੱਧਰ ਨੂੰ ਲੈ ਕੇ ਆ ਗਈ, ਤੇ ਉਹਨੇ ਫਟਾਫਟ ਫੋਨ ਕੱਟ ਵੀ ਦਿੱਤਾ।
ਹੂੰ। ਤੇ
ਮੈਨੂੰ ਜਦਾ ਇਹਦੀ ਆਵਾਜ਼ ਸੁਣ ਕੇ ਕੱਟਤਾ ਹੋਣਾ ਵਾ।
ਅੱਛਾ, ਨੇ ਗੱਲ ਤੇ ਨਹੀਂ ਕੀਤੀ?
ਗੱਲ ਕੋਈ ਵੀ ਨਹੀਂ, ਹੂੰ ਹਾਂ ਹੀ ਬਸ ਹੈਲੋ ਕੀਤਾ, ਤੇ ਗੱਲ ਪਤਾ ਨਹੀਂ ਕੀ ਹੋਈ ਆ, ਤੇ ਆਂਦੀ ਆ ਸੁੱਖ ਦਾ ਫੋਨ ਆਉਣ ਡਿਆ, ਉਹਨੇ ਆਪਣਾ ਨਾਂ ਖਰੇ ਦੱਸ ਦਿੱਤਾ ਹੀ।
ਹੂੰ। ਕੋਈ ਨਾ ਕੋਈ ਪੰਗਾ ਪੈਣਾ ਸੀ।
ਪੰਗਾ ਕਾਹਦਾ ਪੈਣਾ, ਪੁੱਛੋ ਹੁਣ ਮਾਤਾ ਨੂੰ ਕਿ ਸਾਡੇ ਮੇਰੇ ਮੇਰੇ ਤੇ ਤੇ ਬੋਝ ਚੜਦੇ ਰਾਸ਼ਨ ਪਾਣੀ ਲੈ ਲੈ ਕੇ।
ਮਾਤਾ ਹੈ ਕਿੱਥੇ ਆ?
ਮਾਤਾ ਬਾਹਰ ਬਾਹਰ ਹੀ ਹੋਊਗੀ, ਫੋਨ ਤੇ ਉਹਨੇ ਆਪਣਾ ਮੰਜੇ ਤੇ ਮੰਜੇ ਦੇ ਉੱਤੇ ਰੱਖਿਆ ਸੀ ਉੱਥੇ ਪਾਰਕ 'ਚ।
ਤੈਨੂੰ ਮੈਂ ਹੀ ਲੱਭਦਾ ਵਾਂ। ਫੜਾ ਫੋਨ, ਕਰ ਲੈਣਾ ਮੈਂ ਮਾਤਾ ਨਾਲ ਵੀ ਗੱਲ।
ਹੁਣ ਕਿਤੇ ਢਿੱਲੇ ਆ, ਹੁਣ ਕਿਤੇ ਢਿੱਲੇ ਆ, ਬਹੁਤੇ ਹੀ ਚਲਾਕ ਲੈ ਪਈ। ਕਿੱਡੀ ਗੱਲ ਢਿੱਲੀ ਪਾਈ ਹੈ, ਜੇ ਇਹੋ ਕਿਤੇ ਅਸੀਂ ਕੀਤੀ ਹੁੰਦੀ ਨਾ ਤੇ ਇਹਨਾਂ ਅਸਮਾਨੇ ਚੜ ਕੇ ਰੌਲਾ ਪਾਉਣਾ ਸੀ।